ਹੈਲੋ, ਹਾਂਜੀ ਹਾਂਜੀ, ਸਤਿ ਸ਼੍ਰੀ ਅਕਾਲ।
ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਠੀਕ ਠਾਕ ਹੋ ਜੀ?
ਵਧੀਆ ਬਾਈ ਜੀ, ਵਧੀਆ ਜੀ।
ਇਸ ਵਾਰ ਤਾਂ ਨਹੀਂ ਡੁੱਬੇ ਤੁਹਾਡੇ ਝੋਨੇ?
ਨਹੀਂ ਜੀ ਨਹੀਂ, ਡੁੱਬੇ ਨਹੀਂ ਹੈਗੇ, ਨਹੀਂ ਆਏ ਜੀ।
ਯਾਰ ਮੇਰੇ ਨਾਲ ਨਾ ਤਜਰਬਾ ਸਾਂਝਾ ਕਰੋ, ਜਦੋਂ ਮੈਂ ਤੁਹਾਡਾ ਨੰਬਰ ਹੀ ਉਦੋਂ ਦਾ ਸੇਵ ਕੀਤਾ ਹੋਇਆ ਜਦੋਂ ਇਹ ਹਾਲਾਤ ਬਣੇ ਸੀ ਵੀ ਤੁਹਾਡਾ ਝੋਨਾ ਡੁੱਬ ਗਿਆ ਸੀ।
ਹਾਂਜੀ ਹਾਂਜੀ।
ਠੀਕ ਹੈ, ਮੈਨੂੰ ਇੱਕ ਤਾਂ ਦੱਸੋ ਵੀ ਉਸ ਸਾਲ ਤੁਹਾਡਾ ਝੋਨਾ ਕਿੰਨੇ ਦਿਨ ਡੁੱਬਿਆ ਰਿਹਾ ਸੀ ਪਾਣੀ 'ਚ?
ਸਾਡੇ ਜੀ ਮਤਲਬ ਵੀਹ ਕੁ ਦਿਨ ਡੁੱਬਿਆ ਰਿਹਾ ਸੀਗਾ ਪੂਰਾ।
ਵੀਹ ਦਿਨ ਝੋਨਾ ਡੁੱਬਿਆ ਰਿਹਾ ਸੀ।
ਵੀਹ ਵੀਹ।
ਤੇ ਉਮਰ ਕਿੰਨੀ ਸੀ ਝੋਨੇ ਦੀ ਉਦੋਂ ਜਦੋਂ ਡੁੱਬਿਆ ਸੀਗਾ?
ਜਦੋਂ ਆਪਣਾ ਉਦੋਂ ਝੋਨਾ ਝੋਨਾ ਸੀਗਾ ਜੀ ਇਕੱਤੀ ਦਿਨ ਦਾ।
ਤੀਹ ਇਕੱਤੀ ਦਿਨ ਦਾ। ਤੇ ਤੁਲਿਆ ਕਿੰਨਾ ਸੀਗਾ ਫਿਰ?
ਹਾਂ,
ਆਪਾਂ ਵਾਹਿਆ ਤਾਂ ਹੈ ਨਹੀਂ ਸੀ ਉਹਨੂੰ।
ਨਹੀਂ ਨਹੀਂ, ਵਾਹਿਆ ਨਹੀਂ ਗਾ ਜੀ, ਵਾਹ ਨਹੀਂ ਦਿੱਤਾ ਸੀ, ਉਹ ਤਰਾਨਵੇਂ ਮਣ ਨਿਕਲਿਆ ਸੀ ਜੀ।
ਆਪਾਂ ਤੁਹਾਨੂੰ ਤੁਹਾਨੂੰ ਉਹਦੇ ਤੇ ਹਾਂ ਯੂਰੀਆ ਸਲਫਰ ਪੋਟਾਸ਼ ਥੱਲੇ ਪਵਾਈ ਸੀ ਤੇ ਫੰਗੀਸਾਈਡ ਸਪਰੇਅ ਕਰਵਾਇਆ ਸੀ।
ਉਹ ਹਾਂਜੀ, ਉਹ ਉਹ ਕਰਾਈਆਂ, ਦੋ ਸਪਰੇਆਂ ਕਰਾਈਆਂ ਸੀ, ਇੱਕ ਦੋ ਵਾਰੀ ਫਰਕ ਦੀ ਫੁਰਕੀ ਰੱਖੀ ਵਿੱਚ ਆਪਾਂ ਬਸ।
ਹਾਂ, ਤੇ ਅੰਦਾਜ਼ਾ ਯਾਦ ਹੋਵੇ ਜਾਂ ਕੋਈ ਕਲਮ ਲਿਖੀ ਹੈ ਘਰੇ ਡੇਅਰੀ ਤੇ, ਮੈਨੂੰ ਦੱਸਿਓ ਵੀ ਉਦੋਂ ਦਾ ਝਾੜ ਕੀ ਆਇਆ ਸੀ ਆਪਣਾ।
ਤਰਾਨਵੇਂ ਮਣ ਜੀ, ਤਰਾਨਵੇਂ ਮਣ।
ਲੈ ਫੇਰ ਇਹ ਜਿਹੜੇ ਲੋਕ ਵੀਰੇ ਹੁਣ ਦੋ ਦਿਨਾਂ ਤੋਂ ਭਾਰੀ ਵਰਖਾ ਹੋਈ ਹੈ, ਪਾਣੀ ਚੱਲਦਾ ਫਿਰਦਾ ਹੁੰਦਾ ਖੇਤਾਂ 'ਚ, ਗਾਂਹ ਦੀ ਗਾਂਹ ਤੁਰ ਜਾਂਦਾ, ਕਈ ਖੇਤਾਂ 'ਚ ਬਾਹਲਾ ਭਰ ਜਾਂਦਾ, ਲੋਕ ਘਬਰਾ ਜਾਂਦੇ ਆ, ਕਿਉਂਕਿ ਆਪਾਂ ਸਾਰੇ ਰਿਕਾਰਡ ਨਹੀਂ ਰੱਖਦੇ।
ਹਾਂਜੀ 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 ਹਾਂਜੀ
ਮੈਨੂੰ ਤਾਂ ਪਤਾ ਵੀ ਇਹ ਚੀਜ਼ ਝੋਨਾ ਸਹਾਰ ਜਾਂਦਾ, ਨਰਮਾ ਤਾਂ ਖੜਾ ਹੀ ਮੱਚ ਜੂਗਾ ਪਾਣੀ 'ਚ, ਡੋਬਾ ਨਹੀਂ ਸਹਾਰ ਸਕਦਾ।
ਹਾਂਜੀ। ਮੈਂ ਮੈਂ ਤਾਂ ਜੀ ਵਾਹੁਣਾ ਸੀ, ਜਦੋਂ ਤੁਹਾਡੇ ਨਾਲ ਗੱਲ ਹੋ ਗਈ ਫਿਰ ਮੈਂ ਵਾਹਿਆ ਨਹੀਂ, ਮੈਂ ਕਿਹਾ ਚੱਲ ਇੱਕ ਅੱਧੀ ਤਿੰਨ ਕਿੱਲਿਆਂ ਟਰਾਇਲ ਹੀ ਰੱਖਦੇ ਹਾਂ।
ਨਹੀਂ, ਵਾਹੁਣੀ ਬਹੁਤ ਔਖੀ ਆ ਬਾਈ, ਫਸਲ ਬਹੁਤ ਔਖਾ, ਪੱਠਿਆਂ ਵਾਲਾ ਕਿਆਰਾ ਬਹੁਤ ਔਖਾ ਵਾਹੁਣਾ ਯਾਰ।
ਤੇ ਨਹੀਂ, ਹਾਂ, ਤੁਸੀਂ ਆਖਿਆ ਵੀ ਨਹੀਂ ਹਾਂ, ਤੁਸੀਂ ਆਖਿਆ ਮੈਂ ਜ਼ਿੰਮੇਵਾਰ ਹਾਂ, ਤੁਸੀਂ ਬੇਫਿਕਰ ਹੋ ਕੇ ਤੁਸੀਂ ਇਹਨੂੰ ਬਸ ਪਾਣੀ ਸੁਕਾਈ ਰੱਖੋ।
ਹਾਂ
ਉਹ ਅਸੀਂ ਪਾਣੀ ਕੱਢਿਆ ਕਰਕੇ ਰੌਲਾ ਪੰਜ ਛੇ ਦਿਨ ਵਰਖਾ ਹੀ ਆਈ ਗਈ, ਫਿਰ ਅਸੀਂ ਪਾਣੀ ਮੋਟਰ ਲਾ ਕੇ ਕੱਢਿਆ ਤੇ।
ਹਾਂ ਹਾਂ, ਉਦੋਂ ਤਾਂ ਭਾਰੇ ਪੈ ਪੈ ਕੇ ਤੁਹਾਡੇ ਤਾਂ ਖੇਤਾਂ 'ਚ ਮੋਟਰਸਾਈਕਲ ਤੇ ਨਹੀਂ ਜਾਂਦੇ, ਤੁਰ ਕੇ ਜਾਣ ਲੱਗ ਗਏ ਸੀ ਲੋਕ।
ਹਾਂਜੀ ਹਾਂਜੀ ਹਾਂਜੀ। ਤੇ ਪਰ ਰਿਕਾਰਡ ਰਿਹਾ ਸਾਡਾ ਜੀ ਉਹ।
ਨਹੀਂ ਮੰਨ ਇੰਨਾ ਟਾਈਮ ਡੁੱਬਿਆ ਰਿਹਾ ਝੋਨਾ, ਫੇਰ ਵੀ ਉਹ ਝੋਨਾ, ਮਤਲਬ ਕਿਹੜਾ ਝੋਨਾ ਸੀ ਤੁਹਾਡੇ ਕੋਲੇ?
ਉਹ ਆਪਣੇ ਕੋਲ ਸਟਾਰ ਸੀਗਾ ਜੀ, ਫਾਈਵ ਪੀ ਸਟਾਰ ਹਾਈਬ੍ਰਿਡ ਸੀਗਾ।
ਹਾਈਬ੍ਰਿਡ ਸੀਗਾ। ਵਧੀਆ ਝਾੜ ਦੇ ਗਿਆ, ਇੰਨੇ ਮਾੜੇ ਹਾਲਾਤਾਂ 'ਚ ਝਾੜ ਦੇ ਗਿਆ।
ਬਹੁਤ ਹਲਾ ਮਾੜੇ ਹਾਲਾਤਾਂ 'ਚ ਮੰਨ ਕੇ ਚੱਲ ਕੱਤੀ।
ਹੁਣ ਤਾਂ ਐਡੇ ਕੋਈ ਮਾੜੇ ਹਾਲਾਤ ਨਹੀਂ। ਇਹ ਮੋਗੇ ਦੇ ਪਿੰਡ ਬੱਗੀਪੁਰਾ ਆਸੇ ਪਾਸੇ ਕਾਫੀ ਪਾਣੀ ਲੋਕਾਂ ਦੇ ਖੇਤਾਂ ਵਿੱਚ ਜਮ੍ਹਾਂ ਹੋਇਆ ਹੈਗਾ, ਤੇ ਉਹ ਕਈ ਵਾਰੀ ਜ਼ਿਮੀਂਦਾਰ ਨਾ ਐਵੇਂ ਡਰ ਜਾਂਦੇ ਆ, ਤੇ ਫਿਰ ਉਹ ਵਾਰੀ ਦੂਜੀ ਵਾਰ ਫਸਲ ਲਾਉਣੀ ਬਾਈ ਯਾਰ ਖਰਚਾ ਬਹੁਤ ਹੋ ਜਾਂਦਾ।
ਹਾਂਜੀ, ਬਹੁਤ ਬਹੁਤ ਹੋ ਜਾਂਦੇ। ਸਾਡਾ ਤਾਂ ਆਪ ਇਹੀ ਸੀਗਾ ਜੀ, ਫਿਰ ਤੁਸੀਂ ਤੁਹਾਡੇ ਤੇ ਹੀ ਰਿਹਾ, ਚੱਲ ਕੋਈ ਨਹੀਂ ਦਾ ਵੇਖੀ ਜਾਊਗੀ।
ਹਾਂ ਹਾਂ, ਮੈਂ ਸ਼ਾਮ ਨੂੰ ਅੱਜ ਇਸ ਤੇ ਵੀਡੀਓ ਪਾਉਣਾ ਹੈਗਾ। ਇਹ ਨਾ ਅਸੀਂ ਤਾਂ ਇਹ ਚੀਜ਼ ਨੂੰ ਦੇਖਿਆ ਹੋਇਆ, ਪਰ ਇਹ ਚੀਜ਼ ਨੂੰ ਤੁਹਾਡੀ ਹੁਣ ਰਿਕਾਰਡਿੰਗ ਹੋ ਗਈ, ਮੈਂ ਰਿਕਾਰਡਿੰਗ ਪਾਉਂਗਾ।
ਹਾਂਜੀ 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 ਹਾਂਜੀ
ਇਹ ਚੀਜ਼ ਇੱਕ ਠੱਪਾ ਲੱਗ ਗਿਆ ਇਸ ਚੀਜ਼ ਦਾ ਵੀ ਜਿਹੜੇ ਬੰਦੇ ਦੇ ਨਾਲ ਹਾਲਾਤ ਹੋਏ ਸੀਗੇ ਯਾਰ, ਉਹਨਾਂ ਦੇ ਹਾਲਾਤਾਂ ਚੋਂ ਬਾਹਰ ਨਿਕਲ ਕੇ ਉਹ ਬੰਦੇ ਨੇ ਉਨੀ ਫਸਲ ਤੋਲੀ ਆ ਜਿੰਨੀ ਆਮ ਤੋਲਦੀ ਹੁੰਦੀ ਆ।
ਹਾਂ ਹਾਂਜੀ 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 ਹਾਂ ਹਾਂਜੀ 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 ਤੋਲੀ ਆਈ ਆਪਾਂ।
ਹਾਂ, ਕੋਈ ਗੱਲ ਨਹੀਂ, ਮਾੜੇ ਹਾਲਾਤਾਂ 'ਚ ਪੰਜ ਸੌ ਛੇ ਸੌ ਰੁਪਈਆ ਹਜ਼ਾਰ ਲੱਗ ਜੂਗਾ, ਕੋਈ ਗੱਲ ਨਹੀਂ।
ਹਾਂਜੀ,
ਫਸਲ ਦੁਬਾਰੇ ਲਾਉਣੀ ਤਾਂ ਯਾਰ ਬਾਹਲੀ ਭੈੜੀ ਗੱਲ ਆ।
ਫਸਲ ਹੀ ਉਦੋਂ ਬਾਅਦ ਖਰਚਾ ਮਤਲਬ ਲਵਾਈ ਦਾ ਪੰਜ ਚਾਰ ਹਜ਼ਾਰ ਪੈ ਜਾਂਦਾ, ਫਿਰ ਦੂਰਾ ਵਾਹੁਣ ਕੱਦੂ ਹੀ ਨਹੀਂ ਪਹਿਲੀ ਗੱਲ ਹੁੰਦੇ।
ਹਾਂ, ਨਾਲੇ ਸਿੱਲ ਆਊਗੀ ਵੱਢਣ ਵੇਲੇ, ਫਿਰ ਲੇਟ ਹੋਊਗੀ ਵੱਢਣ ਵੇਲੇ ਵੀ।
ਹਾਂਜੀ ਹਾਂਜੀ ਹਾਂਜੀ। ਤੇ ਕੋਈ ਵੱਢਣ ਵੇਲੇ ਨਹੀਂ ਲੇਟ ਹੋਇਆ ਆਪਣਾ, ਉਹ ਫੋਰਟ ਹੀ ਸਮਾਂ ਵੱਧ ਕੀਤੀ ਉਹਨੇ ਦੂਜੇ ਮੁੜ ਕੇ ਨਾ।
ਹਾਂ ਹਾਂ, ਕੋਈ ਗੱਲ ਨਹੀਂ।
ਹਾਂ, ਮੈਂ ਤੁਹਾਨੂੰ ਮੁੜ ਕੇ ਮੁੜ ਕੇ ਵੀਡੀਓ ਪਾਈਆਂ ਸੀਗੀਆਂ ਤੁਹਾਨੂੰ ਜੀ।
ਠੀਕ ਠੀਕ, ਹਾਂ ਮੇਰੇ ਕੋਲ ਰਿਕਾਰਡ ਪਿਆ ਹੋਊ, ਮੈਂ WhatsApp 'ਤੇ ਬੈਕਅਪ ਚੈੱਕ ਕਰਦਾ ਹੈਗਾ।
ਹਾਂਜੀ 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 ਹਾਂਜੀ
ਤੁਸੀਂ ਮੈਨੂੰ ਹੈਲੋ ਕਰਿਓ WhatsApp 'ਤੇ, ਹੁਣ ਮੇਰਾ ਪਿਆ ਹੀ ਹੋਊ ਸਾਰਾ ਕੁਛ।
ਹਾਂਜੀ ਹਾਂਜੀ। ਤੇ ਬਾਕੀ ਤੁਹਾਡੇ ਮੈਂ ਵੀਡੀਓ ਵੀਡੀਓ ਸਾਰੀਆਂ ਸ਼ੇਅਰ ਕਰਦਾ ਮੈਂ।
ਮੇਰੇ ਕੋਲ ਛੇ ਸਾਲ ਪੁਰਾਣਾ, ਮੇਰਾ ਆਹ ਫੋਨ ਮੈਂ ਚੇਂਜ ਨਹੀਂ ਕੀਤਾ, ਛੇ ਸਾਲ ਪੁਰਾਣਾ WhatsApp ਚੱਲੀ ਜਾਂਦਾ ਹੈਗਾ। ਤੁਹਾਡੇ ਤਾਂ ਹਾਲਾਤ ਮੇਰਾ ਖਿਆਲ ਦੋ ਹਜ਼ਾਰ ਬਾਈ ਬੂਈ 'ਚ ਹੀ ਹੋਏ ਸੀਗੇ।
ਹਾਂਜੀ, ਇਹ ਬਾਈ 'ਚ ਹੀ ਹੋਏ ਸੀ, ਬਾਈ 'ਚ ਆਪਣੇ ਜੀ, ਬਾਈ 'ਚ ਇਹਨਾਂ ਦਿਨਾਂ 'ਚ ਹੀ ਹੋਏ ਸੀਗੇ।
ਹਾਂ, ਤੇ ਐਤਕੀ ਠੀਕ ਆ ਫਸਲ?
ਐਤਕੀ ਵਧੀਆ ਖੜੀ। ਹਾਂਜੀ ਹਾਂਜੀ।
ਠੀਕ ਹੈ ਠੀਕ ਹੈ। ਚਲੋ ਮੈਂ ਕਿਹਾ ਫੋਨ ਫਾਨ ਨਹੀਂ ਆਇਆ, ਮੈਂ ਕਰ ਲੈਂਦਾ ਹੈਗਾ ਯਾਰ।
ਨਹੀਂ, ਆਪਾਂ ਨਾ ਮੇਲੇ ਮੁੱਲੇ ਤੇ ਮਿਲ ਲਈਦੇ ਸੀ ਮਲੋਟ, ਮੈਂ ਤੁਹਾਨੂੰ ਮਿਲ ਲਿਆ ਸੀ, ਐਤਕੀ ਵੀ ਮਿਲ ਲਿਆ, ਪਿਛਲੇ ਸਾਲ ਵੀ ਮਿਲ ਲਿਆ ਸੀ, ਤੇ ਤੁਹਾਡੀਆਂ ਵੀਡੀਓ ਵੀਡੀਓ ਮੈਂ ਸ਼ੇਅਰ ਕਰਦਾ ਜਦੋਂ ਆਇਆ ਤੇ ਉਹਦੇ ਸ਼ੇਅਰ ਕਰ ਦਿੰਦਾ ਮੈਂ।
ਠੀਕ ਹੈ ਠੀਕ ਹੈ। ਨਹੀਂ ਕੋਈ ਗੱਲ ਨਹੀਂ, ਕਈ ਵਾਰੀ ਲੋੜ ਨਹੀਂ ਪੈਂਦੀ ਹੈਗੀ, ਵੀਡੀਓ ਟਾਈਮ ਟੂ ਟਾਈਮ ਹੀ ਪਾਈ ਜਾਂਦੇ ਆਪਾਂ, ਫੋਨ ਫਾਨ ਦੀ ਲੋੜ ਨਹੀਂ ਪੈਂਦੀ।
ਹਾਂਜੀ ਹਾਂ ਹਾਂਜੀ ਹਾਂਜੀ। ਨਹੀਂ, ਮੈਂ ਤੁਹਾਡੀਆਂ ਫਿਰ ਵੀਡੀਓ ਨਾਲ ਜੁੜਿਆ ਹੋਇਆ, ਇਹਨਾਂ ਨੂੰ ਸ਼ੇਅਰ ਕਰ ਲਈ, ਸੇਵ ਕਰ ਲਈਦੀਆਂ ਨੇ।
ਠੀਕ ਹੈ, ਚਲੋ ਠੀਕ ਹੈ। ਹੋਰ ਪਰਿਵਾਰ ਠੀਕ ਹੈ ਸਾਰਾ?
ਹਾਂਜੀ ਹਾਂਜੀ, ਵਧੀਆ ਬਾਈ ਜੀ, ਵਧੀਆ ਜੀ।
ਚਲੋ ਠੀਕ ਹੈ ਬਾਈ, ਓਕੇ।
ਠੀਕ ਹੈ ਬਾਈ ਜੀ, ਓਕੇ।